Cheema ਸਾਹਿਬ, ਆਪਾਂ ਬੇਰੁਜ਼ਗਾਰੀ ਵਾਲੇ ਪਾਸੇ ਆਈਏ। ਬੇਰੁਜ਼ਗਾਰੀ ਦੇ ਮਾਮਲੇ 'ਚ ਵੱਡੇ ਪੱਧਰ ਤੇ ਪ੍ਰੋਟੈਸਟ ਹੋ ਰਹੇ ਆ। ਉਹ ਜਿਹੜੇ ਬੇਰੁਜ਼ਗਾਰ ਨੇ, ਉਹ ਕਹਿੰਦੇ ਅਸੀਂ ਓਵਰੇਜ ਹੋ ਗਏ। ਕਹਿੰਦੇ ਸਾਨੂੰ ਵਾਅਦੇ ਕੀਤੇ ਸੀ ਚੋਣਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜੇ ਤੁਸੀਂ ਓਵਰੇਜ ਹੋਏ ਜੇ ਤੇ ਉਹ ਉਹ ਤੁਸੀਂ ਨਹੀਂ ਹੋਏ, ਤੁਹਾਡੀ ਗਲਤੀ ਨਹੀਂ, ਸਰਕਾਰਾਂ ਦੀ ਗਲਤੀ ਹੈ, ਤੁਸੀਂ ਐਲੀਜੀਬਲ ਸੀ, ਤੁਹਾਨੂੰ ਨੌਕਰੀਆਂ ਨਹੀਂ ਦਿੱਤੀਆਂ। ਹੁਣ ਬੇਰੁਜ਼ਗਾਰਾਂ ਨੇ ਯੁੱਧ ਨਸ਼ਿਆਂ ਵਿਰੁੱਧ ਦੇ ਬਰਾਬਰ ਯੁੱਧ ਬੇਰੁਜ਼ਗਾਰੀ ਵਿਰੁੱਧ ਸ਼ੁਰੂ ਕਰ ਦਿੱਤਾ ਔਰ ਉਹ ਗੱਲ ਕਹਿੰਦੇ ਨੇ ਵੀ ਜੇ ਅਸੀਂ ਓਵਰੇਜ ਹੋ ਗਏ ਆ ਤੇ ਸਾਡੀ ਥੋੜਾ ਕੋਈ ਪ੍ਰੋਬਲਮ ਸੀ, ਸਾਡੀ ਥੋੜਾ ਕੋਈ ਜ਼ਿੰਮੇਵਾਰੀ ਸੀ, ਸਾਡੇ ਕੋਲ ਤਾਂ ਡਿਗਰੀਆਂ ਡਿਪਲੋਮੇ ਸੀ, ਸਰਕਾਰ ਦੀ ਡਿਊਟੀ ਬਣਦੀ ਸੀ ਨੌਕਰੀ ਦੇਣ ਦੀ। ਸੋ ਲੱਗਦਾ ਨਹੀਂ ਵੀ ਬੇਰੁਜ਼ਗਾਰੀ ਦਾ ਮੁੱਦਾ ਬੜਾ ਗੰਭੀਰ ਹੁੰਦਾ ਜਾ ਰਿਹਾ?
ਇਹ ਅੱਤ ਗੰਭੀਰ ਮੁੱਦਾ ਹੈ ਜਿਹਦੇ ਉੱਤੇ ਚਰਚਾ ਹੀ ਨਹੀਂ ਹੋ ਰਹੀ।
ਹੂੰ।
ਆ ਤੇ ਜੇ ਆ ਜਥੇਬੰਦੀਆਂ ਨੇ ਰੌਲਾ ਰੱਪਾ ਪਾਇਆ ਤੇ ਕੋਈ ਗੱਲ ਸ਼ੁਰੂ ਹੋਈ ਏ।
ਹੂੰ।
ਮੈਂ ਸ਼ੁਰੂ ਤੋਂ ਇਹ ਵੀ ਕਿਹਾ ਗਿਆ ਵੀ ਐਗਰੀਕਲਚਰ ਦੀ ਗੱਲ ਕਰਦੇ ਹੋ, ਐਗਰੀਕਲਚਰ ਦੁਨੀਆ ਦਾ ਸਭ ਤੋਂ ਵੱਡਾ ਗਰੋਥ ਇੰਜਣ ਹੈ।
ਹੂੰ।
ਇਸ ਵੇਲੇ ਸਾਡੀ ਪੰਜਾਬ ਦੀ ਇੰਨੀ ਜ਼ਿਆਦਾ ਪਾਪੂਲੇਸ਼ਨ ਹੈ ਜਿਹੜੀ ਤਿੰਨ ਕਰੋੜ ਬਾਈ ਲੱਖ ਪਾਪੂਲੇਸ਼ਨ ਹੈ, ਡਾਟਾ ਸਾਡਾ ਦੋ ਲੱਖ ਦੋ ਕਰੋੜ ਤੇ ਸਤੱਤਰ ਲੱਖ ਨਾਲ ਬਣਦਾ ਪਿਆ।
ਹੂੰ।
ਇਹ ਸਭ ਤੋਂ ਵੱਧ ਨੌਜਵਾਨੀ ਨੂੰ ਸਮੋ ਸਕਦੀ ਐਗਰੀਕਲਚਰ। ਫੂਡ ਪ੍ਰੋਸੈਸਿੰਗ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਨੌਜਵਾਨੀ ਦੀ ਇੰਗੇਜਮੈਂਟ ਨਹੀਂ। ਜੇ ਵਿਹਲਾ ਮਨ ਸ਼ੈਤਾਨ ਦਾ ਘਰ ਹੈ ਤੇ ਆ ਉਹਦੇ ਸਾਹਮਣੇ ਆ ਰਹੇ ਨੇ।
ਤੁਸੀਂ ਤੁਸੀਂ ਪੁਆਇੰਟ ਤੇ ਆ ਗਏ। ਬੇਰੁਜ਼ਗਾਰਾਂ ਦੇ ਲੀਡਰ ਨੇ ਸੁਖਵਿੰਦਰ ਸਿੰਘ ਅਹ, ਢਿਲਵਾਂ, ਉਹਨਾਂ ਨੇ ਬਿਲਕੁਲ ਇਸੇ ਲਾਈਨ ਤੇ ਗੱਲ ਕੀਤੀ ਹੈ, ਸਰਕਾਰ ਨੂੰ ਅਪੀਲ ਦਲੀਲ ਕੀਤੀ ਹੈ ਵੀ ਤੁਸੀਂ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਰਹੇ ਜੇ, ਬੇਰੁਜ਼ਗਾਰੀ ਜਿਹੜੀ ਹੈ ਇਹ ਜੜ ਹੈ ਨਸ਼ਿਆਂ ਦੀ, ਜਦੋਂ ਨੌਕਰੀਆਂ ਨਹੀਂ ਦਓਗੇ ਤੇ ਨੌਜਵਾਨ ਇਸ ਪੁੱਠੇ ਪਾਸੇ ਪੈ ਜਾਂਦਾ। ਦੂਸਰਾ ਉਹਨਾਂ ਨੇ ਕਿਹਾ ਵੀ ਜਿਹੜਾ ਕ੍ਰਾਈਮ ਹੈ ਪੰਜਾਬ ਦਾ, ਜਿਹੜਾ ਗੈਂਗ ਵਾਰ ਆ ਜਾਂ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਤੁਸੀਂ ਬੇਰੁਜ਼ਗਾਰੀ ਨੂੰ ਖਤਮ ਕਰ ਦਿਓ, ਉਹ ਵੀ ਖਤਮ ਹੋ ਜਾਊਗਾ। ਦੂਸਰੀ ਗੱਲ ਇਹ ਵੀ ਜਦੋਂ ਬੇਰੁਜ਼ਗਾਰ ਬੰਦਾ ਹੁੰਦਾ ਫਿਰ ਪੁੱਠੇ ਪਾਸੇ ਪੈ ਜਾਂਦਾ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਲੱਗਦਾ ਨਹੀਂ ਵੀ ਸਭ ਤੋਂ ਪਹਿਲਾਂ ਤੇ ਜਿਹੜਾ ਮੁਹਿੰਮ ਜਿਹੜੀ ਹੈ ਯੁੱਧ ਬੇਰੁਜ਼ਗਾਰੀ ਦੇ ਵਿਰੁੱਧ ਹੀ ਚਾਹੀਦਾ?
ਇਹ ਬਿਲਕੁਲ ਸਹੀ ਹੈ। ਮੈਂ ਉਸ ਤੋਂ ਵੀ ਇੱਕ ਸਟੈਪ ਅੱਗੇ ਚੱਲਣ ਦੀ ਗੱਲ ਕਰਦਾ ਕਿ ਨੌਜਵਾਨੀ ਨੂੰ ਸੇਧ ਨਹੀਂ ਮਿਲਦੀ ਪਈ। ਜੇ ਉਹਨੂੰ ਸੇਧ ਨਹੀਂ ਮਿਲੀ, ਸੇਧ ਦੇਣ ਦਾ ਇੱਕ ਰਾਹ ਸੁਖਾਲਾ ਕਰੇ ਪੰਜਾਬ ਸਰਕਾਰ, ਪਿਛਲੇ ਦਸਾਂ ਸਾਲਾਂ 'ਚ ਚੈੱਕ ਕਰੇ ਸਮੇਤ ਸਾਰਿਆਂ ਜਣਿਆਂ ਦੇ, ਤਿੰਨੇ ਸਰਕਾਰਾਂ ਬਦਲ ਗਈਆਂ, ਕਿੰਨੇ ਸਾਡੇ EMPLOYEE ਜਿਹੜੇ ਨੇ ਭਰਤੀ ਹੋਏ ਨੇ, ਉਹਦੀ ਇੱਕ ਗੱਲ, ਉਹਦੀ ਮੈਂ ਗੱਲ ਹੀ ਨਹੀਂ ਕਰਦਾ। ਮੈਂ ਇਹ ਕਹਿੰਦਾ ਕਿ ਬੀਤੇ ਪੰਦਰਾਂ ਸਾਲਾਂ ਦੇ ਵਿੱਚ ਕਿੰਨੀਆਂ ਪੋਸਟਾਂ ਖਾਲੀ ਰਹਿ ਗਈਆਂ ਨੇ ਔਰ ਕਿਹੜੇ ਬਾਊ ਲੋਕਾਂ ਦੇ ਕਹਿਣ ਦੇ ਉੱਤੇ ਉਹ ਪੋਸਟਾਂ ਹੀ ਅਬੋਲਿਸ਼ ਹੋ ਗਈਆਂ। ਸਵਾ ਚਾਰ ਲੱਖ ਦੇ ਕਰੀਬ ਸਾਡੇ ਸਰਕਾਰੀ ਮੁਲਾਜ਼ਮ ਸੀ, ਅੱਜ ਤਿੰਨ ਲੱਖ ਦਸ ਬਾਰਾਂ ਹਜ਼ਾਰ ਦੇ ਕਰੀਬ ਪੋਸਟਾਂ ਭਰੀਆਂ ਨੇ, ਉਹਦੇ ਤੋਂ ਵੀ ਥੱਲੇ ਚਲੇ ਗਈਆਂ।
ਤਿੰਨ ਤੋਂ ਵੀ ਥੱਲੇ ਰਹਿ ਗਏ।
ਜੋ ਮੈਂ ਉਹ ਅੰਕੜਾ, ਪੁਰਾਣਾ ਅੰਕੜਾ ਕੋਟ ਕਰ ਰਿਹਾ ਜੋ ਪਬਲਿਕ ਡੋਮੇਨ ਦੇ ਵਿੱਚ ਆ ਗਿਆ।
ਜੀ ਜੀ
ਉਹਦੇ ਨਾਲ ਕੀ ਹੋਇਆ? ਨੌਜਵਾਨਾਂ ਨੂੰ ਨੌਕਰੀ ਕਿੱਥੋਂ ਮਿਲੇਗੀ? ਇੱਕ ਵਿੱਚੋਂ ਇੱਕ ਐਸਾ ਧੜਾ ਖੜਾ ਹੋ ਗਿਆ ਜਿਹਨੇ ਦੇਸ਼ ਦੇ ਵਿੱਚ ਅਗਨੀਵੀਰ ਲਿਆਂਦੇ, ਉਹਨਾਂ ਪੰਜਾਬ 'ਚ ਠੇਕੇਦਾਰੀ ਲਿਆਂਦੀ, ਉਹਨਾਂ ਪੰਜਾਬ 'ਚ ਆਊਟਸੋਰਸਿੰਗ ਲਿਆਂਦੀ। ਫਰਕ ਆ, ਇੱਕ ਠੇਕੇ ਦੇ ਬੰਦੇ ਮੁਲਾਜ਼ਮ ਭਰਤੀ ਕਰ ਲਏ, ਇੱਕ ਆਊਟਸੋਰਸ ਕਰਦੇ ਵੀ ਇੱਕ ਕੰਪਨੀ ਦੀ ਮਨ ਮਰਜ਼ੀ ਆ, ਕੰਮ ਕਰਦਾ ਠੀਕ ਹੈ ਜਾਂ ਆਪਣਾ ਭਾਈ ਬੰਦੂ ਕੋਲ ਲਾਣਾ ਲਾ ਲਓ, ਨਹੀਂ ਤੇ ਉਹਨੂੰ ਕੱਢ ਦਿਓ। ਜਸਟੀਫਿਕੇਸ਼ਨ ਕੀ ਦਿੱਤੀ ਕਿ ਜੀ ਇਹ ਘੱਟ ਕੰਮ ਤਨਖਾਹ ਤੇ ਕੰਮ ਕਰ ਰਹੇ ਨੇ। ਜੇ ਛਿਆਨਵੇਂ ਸੌ ਸਤਾਨਵੇਂ ਸੌ ਤੇ ਡਰਾਈਵਰ ਲਾ ਰਹੇ ਹੋ ਤੁਸੀਂ, ਉਹਦੀ ਕੀ ਕਮਿਟਮੈਂਟ ਹੋਏਗੀ ਇਹਦੇ ਵਿੱਚ?
ਤੁਸੀਂ ਠੇਕਾ ਆਊਟਸੋਰਸ ਦੀ ਗੱਲ ਕਰ ਰਹੇ ਜੇ?
ਆਊਟਸੋਰਸ ਵੀ, ਠੇਕਾ ਤੇ ਦੇਤਾ ਨਾ ਇੱਕ ਕੰਪਨੀ ਨੂੰ, ਜਾਓ ਚਲਾ ਲਓ ਤੁਸੀਂ, ਜੋ ਠੇਕੇ ਤੇ ਭਰਤੀ ਕਰ ਲਏ ਤੁਹਾਨੂੰ ਯੱਕ ਇੰਨੇ ਕੁ ਮਰਲੇ ਨੇ ਯਕਮੁਸ਼ਤ।
ਬਿਲਕੁਲ।
ਜਿਹੜੇ ਆਊਟਸੋਰਸਿੰਗ
ਉਹ ਤੇ ਬੰਦੇ ਕਿਰਾਏ ਤੇ ਦੇਣ ਵਾਲੀ, ਵੇਚਣ ਵਾਲੀ ਗੱਲ ਹੀ ਹੋ ਗਈ।
ਉਹ ਹੋ ਗਈ ਸਰ।
ਆਊਟਸੋਰਸ ਕੰਪਨੀਆਂ ਜਿਹੜੀਆਂ ਨੇ, ਇੰਨੇ ਰੁਪਏ ਤੇ ਤੁਹਾਨੂੰ ਜਿਹੜਾ ਬੰਦਾ ਦੇ ਦਾਂਗੇ।
ਬੰਦਾ ਦੇ ਆਡਿਟ ਆਬਜੈਕਸ਼ਨ ਤਾਂ ਨਹੀਂ ਆਉਂਦਾ।
ਚੀਮਾ ਸਾਹਿਬ, ਇੱਧਰ ਆ ਜਾਓ ਬਾਹਰ ਆ ਜਾਓ ਨਾ।
ਆਡਿਟ ਆਡਿਟ ਆਬਜੈਕਸ਼ਨ ਤਾਂ ਨਹੀਂ ਆ ਰਿਹਾ ਕਿ ਵੇਖੋ ਜੀ, ਇੱਕ ਰੈਗੂਲਰ ਡਰਾਈਵਰ ਅਠਤਾਲੀ ਉਣੰਜਾ ਹਜ਼ਾਰ ਰੁਪਏ ਦਾ ਮਿਲਣਾ ਤੁਹਾਨੂੰ, ਤੁਹਾਨੂੰ ਅਸੀਂ ਜਿਹੜਾ ਡਰਾਈਵਰ ਛਿਆਨਵੇਂ ਸੌ ਪੰਜਾਹ ਚ ਡੀਸੀ ਰੇਟਾਂ ਤੇ ਦੇਤਾ। ਹਾਲਾਤ ਇੰਨੇ ਵਿਗੜ ਗਏ ਕਿ ਚੰਗੇ ਭਲੇ ਡਾਕਟਰ, ਉਹਨਾਂ ਨੂੰ ਤੁਸੀਂ ਇਹੋ ਜਿਹੇ ਚਾਰਜੇਸ ਤੇ ਅਠਾਰਾਂ ਹਜ਼ਾਰ ਉੱਨੀ ਹਜ਼ਾਰ ਤੇ ਇੱਕ ਐਮਬੀਬੀਐਸ ਪੜ੍ਹਿਆ ਡਾਕਟਰ ਜੇ ਤੁਸੀਂ ਇਹਦੇ ਤੇ ਲਾ ਦੋਗੇ, ਨਿਵਾਣ ਤੇ ਚੱਲ ਗਈ, ਇਹਨੂੰ ਬ੍ਰੇਕਾਂ ਤੇ ਲਾਓ ਪਹਿਲਾਂ, ਫੇਰ ਹੀ ਅਗਲੇ ਪਾਸੇ ਚੱਲੋਗੇ ਨਾ।